ਹੋੀ ਜਾਣਕਾਰੀ ਹੈ ਐਸਐਸਪੀ ਪਟਿਆਲਾ ਸਿਲੀਵਰਨ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਦੇ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਕੱਲ ਅਸੀਂ ਬਸੰਤਪੁਰੇ ਨਾਕਾਬੰਦੀ ਕੀਤੀ ਹੋਈ ਸੀ ਨਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਸੁਨੀਲ ਕੁਮਾਰ ਜਿਹੜਾ ਯੂਪੀ ਦਾ ਰਹਿਣ ਵਾਲਾ ਹੈ ਬਾਸਚੋਂ ਉਤਰ ਕੇ ਭੱਜਣ ਦੀ ਤਾਕ ਵਿੱਚ ਸੀਗਾ ਜਿਹਨੂੰ ਅਸੀਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਿਹਦੀ ਚੈਕਿੰਗ ਦੌਰਾਨ ਸਾਨੂੰ 54 ਗ੍ਰਾਮ ਆਪਣਾ ਕੋਕੀਨ ਤੇ 7 ਗ੍ਰਾਮ ਵਾਈਟ ਚਿੱਟਾ ਬਰਾਮਦ ਹੋਇਆ ਜੀ ਸਰ ਇਹ ਦੱਸਾਇਨ ਕਿੱਥੇ ਲੈ ਕੇ ਕਿੱਥੋਂ ਲੈ ਕੇ ਆਇਆ ਸੀ ਕਿੱਥੇ ਜਾਂਦੇ ਨਾਲ ਸੀਗੇ ਅੱਗੇ ਇੱਕ ਦੇ ਲੁਧਿਆਣਾ ਸਾਈਡ ਲੈ ਕੇ ਜਾ ਰਿਹਾ ਸੀਗਾ ਅੱਜ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨੂੰ ਪੇਸ਼ ਕੀਤਾ ਸਾਨੂੰ 3 ਦਿਨ ਦਾ ਮਾਨਯੋਗ ਅਦਾਲਤ ਨੇ ਰਿਮਾਂਡ ਦਿੱਤਾ ਔਰ ਰਿਮਾਂਡ ਦੌਰਾਨ ਹੋਰ ਵੀ ਬਹੁਤ ਵੱਡੇ ਖੁਲਾਸੇ ਹੋਣਗੇ ਉਹ ਜਿਹੜੇ ਕੋਈ ਮੁੱਢਲੀ ਪੁੱਛਗਿੱਛ ਕਰਨ ਪਤਾ ਲੱਗਿਆ ਵੀ ਕੋਈ ਇਹਦੀ ਪਹਿਲਾਂ ਹੀ ਜੁੜਨਾ ਕਿ ਪਹਿਲਾਂ ਵੀ ਹੈਵਜਲੋ ਫੰਡ ਰਾਈ ਇਹ ਸਾਡਾ ਜੀ ਇਨਵੈਸਟੀਗੇਸ਼ਨ ਦਾ ਸਵਾਲ ਹੈ ਉਹਦੇ ਤੁਹਾਨੂੰ ਬਾਅਦ ਚ ਜੋ ਵੀ ਉਹ ਦੱਸਿਆ ਸਰ ਇਹਦਾ ਕੁੱਲ ਮਾਲ ਦੀ ਕੀਮਤ ਅਪ੍ਰੋਕਸੀਮੇਟਲੀ ਕਿੰਨੀ ਕੁ ਹੋਗੀ ਜੀ ਕੀਮਤ ਤਾਂ ਅਸੀਂ ਨਹੀਂ ਸ਼ੋਅ ਕਰ ਸਕਦੇ ਠੀਕ ਹੈ ਬਾਕੀ ਇਹ ਵੀ ਕਾਫੀ ਜਿਹੜੀ ਕੁਕੀਨ ਹੈ ਕਾਫੀ ਘਟ ਮਾਤਰਾ ਚ ਮਿਲਦੀ ਹੈ ਕਾਫੀ ਸਖਤ ਖਤਰਨਾਕ ਨਸਾ ਜੀ ਸਰ ਕੋਈ ਇਹ ਜੀ ਗੱਲ ਦੱਸੀ ਹੈ ਨਹੀਂ ਵੀ ਪਹਿਲੀ ਵਾਰ ਲੈ ਕੇ ਆਏ ਸੀ ਕਿ ਇਸ ਤੋਂ ਪਹਿਲਾਂ ਵੀ ਇਹਨੇ ਇਹ ਮੈਂ ਇੱਕ ਦੋ ਜਨ ਚੱਕ ਲਾਏ ਜੀ ਹਾਂ ਹੈ ਇੱਕ ਪਹਿਲਾਂ ਵੀ ਸ਼ਾਇਦ ਇਹ ਆਇਆ ਜਿਹੜਾ ਤੇ ਪੱਕੀ ਦੇਖਾਂਗੇ ਉਹ ਸਾਡਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ ਉਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇਖਾਂਗੇ ਅਸੀਂ ਇਹ ਆਇਆ ਜਾਂ ਨਹੀਂ ਆਇਆ ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰਾਂਗੇ ਸਰ ਆਮ ਜਿਹੜੇ ਨੌਜਵਾਨ ਹੈ ਪੰਜਾਬ ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਇਹੀ ਸੰਦੇਸ਼ ਦਵਾਂਗੇ ਜੀ ਸਾਕਤ ਤੇ ਪੁਲਿਸ ਬਹੁਤ ਸਖਤ ਹੈ ਨਸ਼ਿਆਂ ਖਿਲਾਫ ਬਹੁਤ ਜ਼ਿਆਦਾ ਸਖਤ ਹੈ ਉਹ ਆਪਣੇ ਆਪ ਨੂੰ ਜਿਹੜਾ ਕਾਨੂੰਨ ਹੈ ਉਹ ਵੀ ਬਹੁਤ ਜ਼ਿਆਦਾ ਸਖਤ ਨੇ ਉਹ ਇਹੋ ਜਿਹੇ ਭੈੜੀ ਸੰਗਤ ਚ ਨਾ ਪੈਣ ਨਹੀਂ ਤਾਂ ਉਹਨਾਂ ਲਈ ਵੀ ਸ਼ਕਤੀ ਪੁਲਿਸ ਬਹੁਤ ਸਖਤ ਕਰ ਰਹੀ ਹੈ